ਗੜ ਸਿੰਘ ਢਿੱਲੋਂ ਪ੍ਰਧਾਨ ਟਰੱਕੇ ਨੂੰ ਪਹੁੰਚੇ ਗੜ ਨੂੰ ਅੱਜ ਦਰਨੇ ਨੂੰ ਕਿਵੇਂ ਦੇਖ ਰਹੇ ਹੋ ਦਰਨੇ ਨੂੰ ਦੇਖੋ ਜੀ বিজেপি ਸਰਕਾਰ ਦੇ ਜੋ ਕਾਲੇ ਕਾਨੂੰਨ ਨੇ ਵੱਖਰੇ ਵੱਖਰੇ ਉਹ ਕਾਲੇ ਕਾਨੂੰਨ ਥੋਪੀ ਜਾਂਦੇ ਨੇ ਸਾਡੇ ਤੇ ਥੋਪੀ ਕਹਾਂਗੇ ਉਹਨਾਂ ਨੂੰ ਰੋਕਣ ਵਾਸਤੇ ਸਾਡੇ ਸਾਰੇ ਟਰੱਕ ਜੂਨੀਅਨ ਇਕੱਠੇ ਹੋ ਜਨ ਨੇ ਟੈਕਸੀ ਜੂਨੀਅਨ ਆ ਸਾਡਾ ਡਰਾਈਵਰ ਭਾਈਚਾਰਾ ਸਾਰੇ ਤਨੂੰ ਚੰਨੋ ਟੋਲ ਪਲਾਜ਼ੇ ਤੇ ਇਕੱਠਾ ਹੋਇਆ ਅਗਲਾ ਸਟੈਪ ਕੀ ਹੋਊਗਾ ਅਗਲਾ ਸਟੈਪ ਸਾਡੇ ਸੁਪਾ ਪ੍ਰਧਾਨ ਅਜੇ ਸਿੰਘ ਲਾ ਜੀ ਜੋ ਲੀਕ ਕੇ ਦੇਣਗੇ ਅਸੀਂ ਉਹਨਾਂ ਦੇ ਨਾਲ ਆ ਪ੍ਰਧਾਨ ਆਲ ਪੰਜਾਬ ਟਰੱਕ ਇਕ ਦਾ ਅੱਜ ਦੇ ਗਏ ਨੇ ਦੇਖੋ ਜੀ ਕੱਟਦਾ ਇਹ ਜਿਵੇਂ ਤੁਹਾਨੂੰ ਸਾਡੇ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਜੋ ਸੈਂਟਰ ਸਰਕਾਰ ਵੱਲੋਂ ਸਾਡੇ ਡਰਾਈਵਰ ਭਰਾਵਾਂ ਲਈ ਕਾਲਾ ਕਾਨੂੰਨ ਲਿਆਂਦਾ ਗਿਆ ਅੱਜ ਉਹਦੇ ਵਿਰੋਧ ਦੇ ਵਿੱਚ ਅਸੀਂ ਚੰਨੋ ਟੋਲ ਪਲਾਜ਼ਾ ਵਿਕੇ ਰੋਡ ਜਾਮ ਕੀਤਾ ਹੋਇਆ ਜੀ ਜਿੰਨੀ ਦੇ ਸਾਡੀ ਮੰਗ ਨਹੀਂ ਪੂਰੀ ਹੁੰਦੀ ਏ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ ਅੱਜ ਅਸੀਂ ਇੱਕ ਰਣਨੀਤੀ ਬਣਾ ਕੇ ਇੱਥੋਂ ਅਸੀਂ ਆਪਦੇ ਸੰਘਰਸ਼ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਇਹ ਸੰਕੇਤਕ ਧਰਨਾ ਅੱਜ ਦਾ ਜਿਹੜਾ ਹੈਗਾ ਇਹ ਬਿਲਕੁਲ ਜੀ ਇੱਕ ਸੰਕੇਤਕ ਧਰਨਾ ਹੈ ਕਿ ਸਰਕਾਰ ਦੀਆਂ ਨਜ਼ਰਾਂ ਇਸ ਪਾਸੇ ਜਾਣ ਕਿ ਜੀ ਜੋ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਟਰੱਕ ਟਰੱਕ ਡਰਾਈਵਰਾਂ ਲਈ ਜੋ ਸਰਕਾਰ ਨੇ ਬਣਾਇਆ ਉਹ ਕਾਨੂੰਨ ਬਿਲਕੁਲ ਵੀ ਉਹ ਕਾਨੂੰਨ ਦੀ ਕੋਈ ਜ਼ਰੂਰਤ ਨਹੀਂ ਸੀ ਕਿਉਂਕਿ ਐਕਸੀਡੈਂਟ ਹੁੰਦਾ ਹੈ ਉਹ ਅਚਨਚੇਤ ਹੁੰਦਾ ਨਾ ਕਿ ਕੋਈ ਜਾਣ ਬੁਝ ਕੇ ਕੀਤਾ ਜਾਂਦਾ ਹੁੰਦਾ ਜਿਹੜੇ ਟਰੱਕ ਨੂੰ ਬੰਦ ਰਹਿਣ ਦੀਆਂ ਲਾਨ ਵਿੱਚੋਂ ਨਹੀਂ ਉਹ ਅਸੀਂ ਅੱਜ ਪਹਿਲਾਂ ਅੱਜ ਹੁਣ ਤੱਕ ਸਾਡੀਆਂ ਜੋ ਪਕਾਰਾਂ ਨੇ ਉਹ ਟਰੱਕੀ ਨੇ ਸਰਕਾਰੀ ਮਾਲ ਦੀਆਂ ਪ੍ਰਾਈਵੇਟ ਦੀਆਂ ਹੁਣ ਤੱਕ ਬੰਦ ਨੇ ਹੁਣ ਸਾਨੂੰ ਜੋ ਪੰਜਾਬ ਦੇ ਵੱਖ-ਵੱਖ ਜਥੇਬੰਦੀਆਂ ਨੇ ਚਾਹੇ ਉਹ ਟੈਂਕਰ ਯੂਨੀਅਨ ਹੈ ਚਾਹੇ ਉਹ ਟੈਕਸੀ ਯੂਨੀਅਨ ਹੈ ਚਾਹੇ ਸਕੂਲ ਬਸਾਂ ਨੇ ਜਾਂ ਆਪਣੀਆਂ ਦੂਜੀਆਂ ਬਸਾਂ ਨੇ ਟਰੱਕ ਆਪਰੇਟਰ ਨੇ ਸਭ ਦਾ ਸਹਿਯੋਗ ਹੈ ਅੱਜ ਸਾਰੇ ਹੀ ਜੋ ਆਗੂ ਨੇ ਜਥੇਬੰਦੀ ਉਹ ਬਹਿ ਕੇ ਜੋ ਅਗਲਾ ਅਗਲਾ ਸਾਡਾ ਪ੍ਰੋਗਰਾਮ ਹੈ ਉਹਦੀ ਰਣਨੀਤੀ ਦੱਸਾਂਗੇ ਜੀ ਸਿੰਘ ਗਿੱਲਾ ਮੈਂ ਪੰਜਾਬ ਟ੍ਰੱਕ ਇਕਤਾ ਕੋਰ ਕਮੇਟੀ ਦਾ ਮੈਂਬਰ ਆ ਅੱਜ ਅਸੀਂ 6 ਤਰੀਕ ਨੂੰ ਚੰਨੋ ਵਿਖੇ ਟੋਲ ਟੈਕਸ ਪਲਾਜ਼ੇ ਦੇ ਉੱਤੇ ਜਿਹੜੇ ਕਾਲੇ ਕਾਨੂੰਨ ਕੇਂਦਰ ਸਰਕਾਰ ਕੰਨੀ ਉਹ ਲਿਆਂਦੇ ਗਏ ਨੇ ਜਿਹਦੇ ਵਿੱਚ ਜੇ ਐਕਸੀਡੈਂਟ ਹੋ ਜਾਂਦਾ ਹੈ ਤਾਂ ਡਰਾਈਵਰ ਨੂੰ 10 ਸਾਲ ਦੀ ਕੈਦ ਤੇ 10 ਲੱਖ ਰੁਪਏ ਦਾ ਜੁਰਮਾਨਾ ਉਹ ਕਾਲੇ ਕਾਨੂੰਨਾਂ ਦਾ ਕਾਲੇ ਕਾਨੂੰਨਾਂ ਦੀ ਅਸੀਂ ਨਿਖੇਦੀ ਕਰਦੇ ਆਂ ਤੇ ਅਸੀਂ ਕਹਿੰਦੇ ਆ ਵੀ ਤੁਰੰਤ ਰੂਪ ਦੇ ਵਿੱਚ ਕੇਂਦਰੀ ਸਰਕਾਰ ਦਾ ਕੋਈ ਨਾ ਕੋਈ ਮੰਤਰੀ ਜਾਏ ਹੋ ਗ੍ਰਹਿ ਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ ਉਹ ਸਾਹਮਣੇ ਆਵੇ ਇਹ ਕਾਨੂੰਨ ਵਾਪਸ ਲੈਣ ਦੀ एलान ਕਰੇ ਤੇ ਇਹ ਕਾਨੂੰਨਾਂ ਦੀ ਮੰਗ ਦੇਸ਼ ਦੇ ਵਿੱਚ ਕਿਸੇ ਨੇ ਵੀ ਨਹੀਂ ਕੀਤੀ ਸੀ ਜਦੋਂ ਅਸੀਂ 30 30 40 40 ਸਾਲ ਦਾ ਸੰਘਰਸ਼ ਕਰਦੇ ਆ ਉਹ ਤੋਂ ਬਾਅਦ ਵੀ ਕੇਂਦਰ ਸਰਕਾਰਾਂ ਕਾਨੂੰਨ ਨਹੀਂ ਲੈ ਕੇ ਆਉਂਦੀ ਆ ਤਾਂ ਬਿਨਾਂ ਮੰਗ ਤੋਂ ਇਹ ਕਾਲੇ ਕਾਨੂੰਨ ਕਿਉਂ ਲਿਆਂਦੇ ਇਹਦੇ ਪਿੱਛੇ ਕੀ ਕਾਰਨ ਹੈ ਇਹ ਦੇਸ਼ ਦੀ ਜਨਤਾ ਜਾਣਨਾ ਚਾਹੁੰਦੀ ਹੈ ਤੇ ਇਹ ਜਿਹੜੇ ਕਾਨੂੰਨ ਨੇ ਇਹ ਬਹੁਤ ਹੀ ਮਾੜੇ ਨੇ ਕਿਉਂਕਿ ਜਦੋਂ ਸਾਡਾ ਟਰੱਕ ਆਪਰੇਟਰ ਕਿਤੇ ਵੀ ਦੂਰ ਦਰਾਜੇ ਕੋਈ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦਾ ਹੈ ਤਾਂ ਉੱਥੇ ਗਲਤੀ ਨਹੀਂ ਦੇਖੀ ਜਾਂਦੀ ਵੀ ਉਹ ਟਰੱਕ ਆਪਰੇਟਰ ਦੀ ਹੈ ਜਾਂ ਆਮ ਨਾਗਰਿਕ ਦੀ ਹੈ ਉੱਥੇ ਸਾਡੇ ਟਰੱਕ ਆਪਰੇਟਰ ਦੇ ਗੋਪਤੰਗਾ ਤੇ ਲੱਤਾਂ ਮਾਰੀਆਂ ਜਾਂਦੀਆਂ ਉਹਨਾਂ ਨੂੰ ਬੰਨ ਲਿੱਤਾ ਜਾਂਦਾ ਉਹਨਾਂ ਨੂੰ ਨੂਡ ਲਿੱਤਾ ਜਾਂਦਾ ਉਹਨਾਂ ਦੀ ਵੀਡੀਓ ਬਣਾਈ ਜਾਂਦੀ ਆ ਉਹਨਾਂ ਦੇ ਸਿਰਾਂ 'ਚ ਗੰਡਾਸੇ ਦੇ ਡਾਂਗਾ ਮਾਰੀਆਂ ਜਾਂਦੀਆਂ ਨੇ ਉਹਨਾਂ ਦੇ ਮੂੰਹਾਂ 'ਚ ਪਿਸ਼ਾਬ ਕੀਤਾ ਜਾਂਦਾ ਉਹਨਾਂ ਦੇ ਜੋ ਧੱਕੇਆ ਜਾਂਦਾ ਤੇ ਤਸੀਹੇ ਦੇ ਕੇ ਇੱਕ ਇੱਕ ਕੰਟੇ ਚ ਉਹਨਾਂ ਨੂੰ ਮਾਰਿਆ ਜਾਂਦਾ ਹੈ ਤਾਂ ਅੱਜ ਪੰਜਾਬ ਦੇ ਸਮੂਹ ਟਰੱਕ ਆਪਰੇਟਰ ਸਮੂਹ ਡਰਾਈਵਰ ਸਮੂਹ ਟੈਕਸੀ ਆਪਰੇਟਰ ਸਮੂਹ ਸਕੂਲ ਬੱਸ ਆਪਰੇਟਰ ਸਮੂਹ ਔਇਲ ਟੈਂਕਰ ਆਪਰੇਟਰ ਛੋਟੇ ਹੱਥੀ ਵਾਲੇ ਸਾਰੇ ਪ੍ਰਾ ਇੱਕਜੁੱਟ ਹੋ ਕੇ ਅੱਜ ਅਸੀਂ ਸਾਰੇ ਔਰ ਪੰਜਾਬ ਟਰੱਕ ਇਕਤਾ ਪੰਜਾਬ ਟਰੱਕ ਇਕਤਾ ਦੇ ਮੈਂਬਰ ਥੱਲੇ ਇਹ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਚੰਨੋ ਵਿਕੇ ਇਕੱਠੇ ਹੋਏ ਹਾਂ। ਲੀਗਲ ਤੌਰ ਤੇ ਵੀ ਜਿਹੜਾ ਹੈਗਾ ਇਸ ਕਾਨੂੰਨ ਦੇ ਖਿਲਾਫ ਪੂਰੀ ਟਪਾਈ ਜਾ ਰਹੀ ਹੈ ਕੋਈ ਲੜਿਆ ਜਾ ਰਹੀ ਹੈ। ਲੀਗਲ ਟੌਪ ਤੇ ਸੁਪਰੀਮ ਕੋਰਟ ਦੇ ਬਹੁਤ ਜ਼ਿਆਦਾ ਵਕੀਲ ਸਾਹਮਣੇ ਆ ਚੁੱਕੇ ਨੇ ਉਹਨਾਂ ਨੇ ਪਟੀਸ਼ਨਾਂ ਜ਼ਾਇਰ ਕਰ ਦਿੱਤੀਆਂ ਨੇ ਸੁਪਰੀਮ ਕੋਰਟ ਦੇ ਵਿੱਚ ਤੇ ਬਾਹਰ ਐਸੋਸੀਏਸ਼ਨ ਸੁਪਰੀਮ ਕੋਰਟ ਦੀ ਤੇ ਵੱਖਰੇ ਵੱਖਰੇ ਹਾਈ ਕੋਰਟ ਦੀਆਂ ਬਾਹਰ ਐਸੋਸੀਏਸ਼ਨਾਂ ਦਾ ਇਹ ਮੰਨਣਾ ਹੈ ਕਿ ਇਹ ਕਾਨੂੰਨ ਜਿਹੜਾ ਆ ਉਹ ਸੰਵਿਧਾਨਿਕ ਨਹੀਂ ਇਹਨਾਂ ਦੀ ਕੋਈ ਲੋੜ ਨਹੀਂ ਸਰਕਾਰ ਨੇ ਵਾਪਸ ਲੈ ਲਏ ਕਹਿੰਦੇ ਸਰਕਾਰ ਕਹਿੰਦੀ ਸੀ ਲਾਗੂ ਸਰਕਾਰ ਕਹਿ ਰਹੀ ਆ ਵੀ ਅਸੀਂ ਇਹਨੂੰ ਸਟਗਿਤ ਕੀਤਾ ਪੋਸਪੋਨ ਕੀਤਾ ਇਹਦਾ ਮਤਲਬ ਸਰਕਾਰ ਨੂੰ ਲੋਕਾਂ ਦੇ ਭਾਵਨਾਵਾਂ ਦੀ ਕੋਈ ਕਦਰ ਨਹੀਂ ਸਰਕਾਰ ਇਹ ਕਿਉਂ ਦੀ ਕਹਿੰਦੀ ਵੀ ਸਾਤੋਂ ਗਲਤੀ ਹੋ ਗਈ ਅਸੀਂ ਵਾਪਸ ਲੈਨੇ ਆ ਤੇ ਅੱਜ ਇਹ ਇਹ ਜਿਹੜਾ ਦਿਨ ਦੁਗਣਾ ਰਾਤ ਚੌਗਣਾ ਇਹ ਅੰਦੋਲਨ ਵੱਧਦਾ ਜਾਏਗਾ ਪੂਰਾ ਪੰਜਾਬ ਤੇ ਪੂਰਾ ਦੇਸ਼ ਇਸ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋ ਕੇ ਚੱਕਾ ਜਾਮ ਕਰਨ ਜਾ ਰਿਹਾ ਹੈ ਮੈਂ ਰਾਜੂਵਾਲ ਸ਼ਰਮਾ ਆਲ ਪੰਜਾਬ ਪ੍ਰਧਾਨ ਤੁਸੀਂ ਡੀਜ਼ਲ ਪੈਟਰੋਲ ਵਾਲੇ ਹੈ ਡੀਟੀ ਗੈਸ ਐਲਪੀਜੀ ਜਿਹੜੀ ਕਾਰਾਂ ਦੇ ਜਾਂਦੇ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ ਬਸ ਸਾਡੀ ਗੱਲ ਹੋਈ ਸੀ ਡੀਸੀ ਨਾਲ ਡੀਸੀ ਸਾਹਿਬ ਨਾਲ ਬਟਿੰਡੇ ਗੱਲ ਹੋਈ ਸੀ ਉਹਨਾਂ ਨੇ ਕਿਹਾ ਵੀ ਕੁਝ ਦਿਨ ਖੋਲ ਦਿਓ ਐਮੂਲੈਂਸ ਨੂੰ ਤੇਲ ਦੇ ਦਿਓ ਅਸੀਂ ਐਮੂਲੈਂਸ ਨੂੰ ਦੇਤਾ ਉਹਨਾਂ ਨੇ ਕਿਹਾ ਪ੍ਰਸ਼ਾਸਨ ਨੂੰ ਦੇ ਦਿਓ ਅਸੀਂ ਉਹ ਵੀ ਦੇਤਾ ਠੀਕ ਹੈ ਉਹਦੇ باوجود ਅਸੀਂ 7 ਤਰੀਕ ਦਾ ਟਾਈਮ ਦਿੱਤਾ ਸੀ 7 ਤਰੀਕ ਦੇ ਬਾਅਦ ਅਸੀਂ ਸਟੇਕ ਤੇ ਫਿਰ ਜਾ ਰਹੇ ਹਾਂ ਕਿਉਂਕਿ ਸਾਡੀ ਜਿਹੜੀ ਗੱਲ ਹੈ ਉਹ ਸੁਣੀ ਨਹੀਂ ਗਈ ਬਿਲਕੁਲ ਨਹੀਂ ਜਿਹੜਾ ਇਹ ਕਾਨੂੰਨ ਲਾਗੂ ਕੀਤਾ ਹੈ ਅਮਿਤ ਸ਼ਾਹ ਇਸ ਕਾਨੂੰਨ ਦੇ ਅਸੀਂ ਖਿਲਾਫ ਹੈ ਇਹ ਕਾਨੂੰਨ ਜਿੱਥੇ ਪਹਿਲਾਂ ਪਿਆ ਸੀ ਉੱਥੇ ਰਹਿਣਾ ਚਾਹੀਦਾ ਹੈ ਅਸੀਂ ਇਸ ਕਾਨੂੰਨ ਨੂੰ ਅੱਗੇ ਲਾਗੂ ਨਹੀਂ ਹੋਣ ਦੇਵਾਂਗੇ ਨਾ ਹੀ ਹੋਣਾ ਚਾਹੀਦਾ ਹੈ ਅਗਲਾ ਸਟੈਪ ਕੀ ਰਹੂਗਾ ਥੋੜਾ ਅਗਲਾ ਸਟੈਪ ਇਹ ਹੈ ਦੁਬਾਰਾ ਫਿਰ ਅਸੀਂ ਹੜਤਾਲ ਕਰਨ ਲੱਗੇ ਹਾਂ ਕਿਦੋਂ ਕਦੋਂ ਸਟੈਕ 7 ਤਰੀਕ ਤੋਂ ਬਾਅਦ ਹੜਤਾਲ ਅਸੀਂ ਕਰਾਂਗੇ ਕਿਉਂ ਕਰਾਂਗੇ ਕਿਉਂਕਿ ਇਹ ਕਾਨੂੰਨ ਵਾਪਸ ਆ ਜਾਏ ਇਹ ਅੰਮਿੱਤੇ ਸਮੇ ਲਈ ਹੋਊਗੀ ਸਟੈਕ ਹਾਂ ਅਨਲਿਮਿਟਡ ਪਹਿਲਾਂ ਵੀ ਕੀਤੀ ਸੀ ਅਸੀਂ ਲੇਕਿਨ ਅਸੀਂ ਕੁਝ ਸਮੇਂ ਵਾਸਤੇ ਟੀਲ ਦਿੱਤਾ ਸੀ ਕਿਉਂ ਦਿੱਤਾ ਸੀ ਕਿ ਘਰੇ ਇੱਕ ਤਾਂ ਐਲਪੀਜੀ ਗੈਸ ਆ ਜਾਵੇ ਲੋਕਾਂ ਦੇ ਘਰੇ ਗੈਸ ਮਿਲ ਜਾਵੇ ਚੁਕੇ ਸੀ ਅਸੀਂ ਨਹੀਂ ਚਾਹੁੰਦੇ ਕਿ ਇਹੋ ਜਿਹਾ ਕੰਮ ਹੋਵੇ ਦੁਬਾਰਾ ਕਿਉਂ ਸਰਕਾਰ ਇਤਨਾ ਜੇ ਤੁਸੀਂ ਬਾਗੇ ਅੱਗੇ ਹਾਂ ਪੈਟਰੋਲ ਤਾਂ ਖਾਲੀ ਹੋ ਗਈ ਸੀ ਨਾ ਬਿਲਕੁਲ ਜਮ ਪੈਟਰੋਲ ਪੰਪ ਫੇਰ ਤੇਲ ਦਿੱਤਾ ਉਹਨਾਂ ਨੂੰ ਹਾਂ ਦੁਬਾਰੇ ਫੇਰ ਜਦੋਂ ਤੁਸੀਂ ਬਾਗੇ ਫਿਰ ਬੰਦ ਨਹੀਂ ਹੋਊਗਾ ਪੰਪ ਨਹੀਂ ਬੰਦ ਤਾਂ ਹੋਊਗਾ ਲੇਕਿਨ ਅਸੀਂ ਕਹਿੰਦੇ ਸਰਕਾਰ ਵਾਪਸ ਕਿਉਂ ਨਹੀਂ ਲੈਂਦੀ ਹੈ ਕਿਉਂ ਤੜਪਾ ਰਹੀ ਹੈ ਲੋਕਾਂ ਨੂੰ ਕਿਉਂ ਖਰਾਬ ਕਰ ਰਹੀ ਹੈ ਤੁਸੀਂ ਦੱਸੋ ਡਰਾਈਵਰ ਜਿਹੜਾ ਹੈਗਾ ਕਿਸ ਡਰਾਈਵਰ ਕੋਲ 10 ਲੱਖ ਰੁਪਏ ਆਏਗਾ ਜਿਹੜਾ ਦੇਊਗਾ ਇਹ ਕਾਨੂੰਨ ਕਿਹੜੇ ਕਿਹੜੇ ਡਰਾਈਵਰਾਂ ਤੇ ਲਾਗੂ ਹੈ ਇਹ ਸਾਰੇ ਡਰਾਈਵਰਾਂ ਤੇ ਹੈ ਮੋਟਰਸਾਈਕਲ ਕਾਰ ਛੋਟਾ ਹਤੀ ਜਿਹੜਾ ਵੀ ਛੋਟੇ ਕੈਂਟਰ ਰਹਿ ਗਏ ਆ ਬਾਡੀ ਆ ਬੱਸ ਵੀ ਬਾਡੀ ਵਾਲੀ ਗੱਡੀਆਂ ਟਰੱਕ ਜਿੰਨੇ ਵੀ ਟਰਾਲੇ ਆ ਹਰੇਕ ਤੇ ਆਏ ਛੋਟੇ ਤੋਂ ਲੈ ਕੇ ਵੱਡੇ ਤੇ ਪ੍ਰਾਈਵੇਟ ਸਰਕਾਰੀ ਪ੍ਰਾਈਵੇਟ ਸਾਰੇ ਤੇ ਲਾਗੂ ਹੈ ਜੀ ਚਾਹੇ ਭਾਵੇਂ ਪ੍ਰਸ਼ਾਸਨ ਦਾ ਕੋਈ ਵੀ ਐਸਪੀ ਡੀਐਸਪੀ ਹੋਈ ਨਾ ਕੋਲ ਵੀ ਇਹਨਾਂ ਤੇ ਵੀ ਲਾਗੂ ਹੈ ਹਰੇਕ ਤੇ ਲਾਗੂ ਹੈ ਲੇਕਿਨ ਅਸੀਂ ਪਤਾ ਕੀ ਹੈ ਇਸ ਜਿਹੜਾ ਵੀ ਇਹ ਕਾਨੂੰਨ ਹੈਗਾ ਇਹ ਲਾਇਆ ਅਸੀਂ ਇਸ ਕਾਨੂੰਨ ਦੇ ਖਿਲਾਫ ਹੈ ਇਹ ਕਾਨੂੰਨ ਅਸੀਂ ਰੱਦ ਕਰਾਉਣਾ ਹੀ ਕਰਾਉਣਾ ਹੈ ਇਸ ਕਾਨੂੰਨ ਦੇ ਜੋ ਅਸੀਂ ਖਿਲਾਫ ਹੈ ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਲੈਣਗੇ ਅਸੀਂ ਦੁਬਾਰਾ ਟੈਂਕੀ ਹੜਤਾਲ ਤੇਲ ਵਾਲੀ ਫਿਰ ਕਰਾਂਗੇ ਔਰ ਐਲਪੀਜੀ ਗੈਸ ਘਰ ਦੇ ਵਿੱਚ ਨਹੀਂ ਜਾਊਗੀ ਲੇਕਿਨ ਅਸੀਂ ਪਤਾ ਕੀ ਚਾਹੁੰਦੇ ਹਾਂ ਅਸੀਂ ਚਾਹੁੰਦੇ ਹਾਂ ਵੀ ਘਰ ਦੇ ਵਿੱਚ ਪਰੇਸ਼ਾਨੀ ਨਾ ਹੋਵੇ ਕਿਸੇ ਨੂੰ ਕਿਉਂ ਕਿ ਕਿਉਂਕਿ ਇੱਕ